ਸਾਰੀ ਸੰਗਤ ਨੂੰ ਸਭ ਤੋਂ ਪਹਿਲਾਂ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਜਿਸ ਤਰ੍ਹਾਂ ਕਿ ਸਾਰਿਆਂ ਨੂੰ ਪਤਾ ਹੀ ਹੈ ਕਿ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ 647ਵਾਂ ਜਨਮ ਦਿਨ ਪੂਰੇ ਸਮਾਜ ਨੇ, ਪੂਰੀ ਸੰਗਤ ਨੇ ਬੜੇ ਹੀ ਸ਼ਰਧਾ ਤੇ ਉਤਸ਼ਾਹ ਦੇ ਨਾਲ ਮਨਾਇਆ। ਇਸੇ ਰਸਤੇ ਤੇ ਚੱਲਦੇ ਹੋਏ ਪ੍ਰਬੁੱਧ ਭਾਰਤ ਫਾਊਂਡੇਸ਼ਨ ਵੱਲੋਂ ਵੀ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ 647ਵਾਂ ਜਨਮ ਦਿਨ ਅੰਬੇਡਕਰ ਸਕੂਲ ਆਫ ਥਾਟ ਡੱਲੇਵਾਲ ਵਿਖੇ 24 ਮਾਰਚ 2024 ਨੂੰ ਬੜੇ ਹੀ ਸ਼ਰਧਾ ਤੇ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ ਹੈ। ਤੋ ਅਸੀਂ ਸਾਰੀ ਸੰਗਤ ਨੂੰ ਇਹ ਅਪੀਲ ਕਰਦੇ ਹਾਂ ਕਿ 24 ਮਾਰਚ 2024 ਦਿਨ ਐਤਵਾਰ ਨੂੰ ਸਵੇਰੇ 10 ਵਜੇ ਤੋਂ ਲੈ ਕੇ 2 ਵਜੇ ਤੱਕ ਇਸ ਉਤਸਵ ਦੇ ਵਿੱਚ, ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਣ ਦੀ ਕਿਰਪਾਲਤਾ ਕਰਨੀ। ਇਸ ਪ੍ਰੋਗਰਾਮ ਦੇ ਵਿੱਚ ਉੱਚ ਕੋਟੀ ਦੇ ਵਿਦਵਾਨ, ਸੰਤ ਮਹਾਪੁਰਸ਼ ਤੇ ਬੁੱਧੀਜੀਵੀ ਪਹੁੰਚ ਰਹੇ ਨੇ। ਤੇ ਜਿਸ ਤਰ੍ਹਾਂ ਅਸੀਂ ਪਿਛਲੇ ਸਾਲ ਵੀ ਇਹ ਪ੍ਰੋਗਰਾਮ ਕੀਤਾ ਸੀ, ਇਹ ਪ੍ਰੋਗਰਾਮ ਸਾਡਾ ਥੋੜਾ ਨਿਵੇਕਲੀ ਤਰੀਕੇ ਨਾਲ ਅਸੀਂ ਇਸ ਪ੍ਰੋਗਰਾਮ ਨੂੰ ਕਰਦੇ ਹਾਂ। ਇਸ ਪ੍ਰੋਗਰਾਮ ਦਾ ਜਿਹੜਾ ਸਿਰਲੇਖ ਹੈ, ਉਹ ਸਿਰਲੇਖ ਹੈ ਕਿ ਧੰਮ, ਬੇਗਮਪੁਰਾ ਅਤੇ ਸੰਵਿਧਾਨ ਸੰਵਾਦ। ਤੋ ਇਸ ਸਿਰਲੇਖ ਦਾ ਮਤਲਬ ਇਹ ਹੈ ਕਿ ਸਮਾਜ ਨੂੰ ਇੱਕ ਲੜੀ ਦੇ ਵਿੱਚ ਪਰੋਣਾ, ਸਮਾਜ ਦੇ ਵਿੱਚ ਜਿਹੜੇ ਵਿਚਾਰਧਾਰਕ ਸਾਡੇ ਮਤਭੇਦ ਹੈ, ਉਹਨਾਂ ਮਤਭੇਦਾਂ ਨੂੰ ਘੱਟ ਕਰਨਾ ਅਤੇ ਆਪਸੀ ਤਾਲਮੇਲ ਤੇ ਆਪਸੀ ਸਾਂਝ ਜਿਹੜੀ ਹੈ, ਉਹਨੂੰ ਵਧਾਉਣਾ। ਤੋ ਇਸੇ ਗੱਲ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਡੇ ਕੋਲ ਧੰਮ ਪ੍ਰਚਾਰਕ ਭੰਤੇ ਕਰੁਣਾਸ਼ੀਲ ਰਾਹੁਲ ਜੀ, ਜਿਹੜੇ ਕਿ ਹਰਿਆਣਾ ਤੋਂ, ਉਹ ਇਸ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕਰਨਗੇ। ਉਹਨਾਂ ਦੇ ਨਾਲ ਹੀ ਧੰਮਾਚਾਰੀਆ ਵਜਰ ਧਵਜ ਜੀ ਵੀ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਣਗੇ। ਬੇਗਮਪੁਰਾ ਕਨਸੈਪਟ ਨੂੰ ਸੇਧ ਦੇਣ ਵਾਸਤੇ, ਕਲੀਅਰ ਕਰਨ ਵਾਸਤੇ ਸੰਗਤਾਂ ਦੇ ਰੂਬਰੂ ਹੋਣਗੇ ਸੰਤ ਮਹਾਪੁਰਸ਼, ਜਿਨ੍ਹਾਂ ਦੇ ਵਿੱਚ ਸਾਡਾ ਨਗਰ ਵਾਲੇ ਡੇਰੇ ਤੋਂ ਸੰਤ ਪਰਮਜੀਤ ਦਾਸ ਜੀ, ਜਿਹੜੇ ਕਿ ਮੌਜੂਦਾ ਗੱਦੀ ਨਸ਼ੀਨ ਨੇ ਡੇਰਾ ਨਗਰ ਤੋਂ, ਉਹ ਪਹੁੰਚਣਗੇ। ਬਾਬਾ ਬ੍ਰਹਮਦਾਸ ਜੀ ਦਾ ਡੇਰਾ ਫਿਲੌਰ ਤੋਂ ਜਿਹੜੇ ਮੌਜੂਦਾ ਗੱਦੀ ਨਸ਼ੀਨ ਨੇ ਸੰਤ ਜਸਪਾਲ ਜੀ, ਉਹ ਸਾਡੇ ਵਿੱਚ ਸ਼ਿਰਕਤ ਕਰਨਗੇ। ਤੇ ਅਪਰਾ ਤੋਂ ਡੇਰਾ ਸੰਤ ਟਹਿਲਦਾਸ ਜੀ, ਉੱਥੋਂ ਸੰਤ ਆਤਮਾ ਰਾਮ ਜੀ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਣਗੇ। ਡਾਂਡੀਆਂ ਪਿੰਡ ਤੋਂ ਸੰਤ ਜਸਵਿੰਦਰ ਸਿੰਘ ਜੀ, ਉਹ ਵੀ ਆਪਣੀ ਸੰਗਤ ਦੇ ਨਾਲ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਣਗੇ। ਸਾਡੇ ਇਲਾਕੇ ਦਾ ਬਹੁਤ ਹੀ ਸੇਵਾ ਦੇ ਪੱਖ ਤੋਂ ਬਹੁਤ ਹੀ ਮਸ਼ਹੂਰ ਡੇਰਾ ਜਿਹੜਾ ਡੇਰਾ ਪੰਡਵਾ ਤੋਂ ਸੰਤ ਜਸਵਿੰਦਰ ਸਿੰਘ ਜੀ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਹੋਣਗੇ ਔਰ ਡੇਰਾ ਗੋਬਿੰਦਪੁਰੀ ਫਗਵਾੜਾ ਤੋਂ ਸੰਤ ਦੇਸਰਾਜ ਜੀ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਹੋਣਗੇ। ਇਸ ਤੋਂ ਇਲਾਵਾ ਸੰਵਿਧਾਨ ਦੇ ਬਾਰੇ ਜਾਣਕਾਰੀ ਦੇਣ ਵਾਸਤੇ ਔਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਰਸਤੇ ਦੀ ਜਾਣਕਾਰੀ ਦੇਣ ਵਾਸਤੇ ਸਾਡੇ ਕੋਲ ਗੁਜਰਾਤ ਤੋਂ ਬਹੁਤ ਹੀ ਸਾਡੇ ਬੁੱਧੀਜੀਵੀ ਮਿਸਟਰ ਵਿਨੋਦ ਜੀ, ਉਹ ਵੀ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਹੋਣਗੇ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਬੁੱਧੀਜੀਵੀ ਪੰਜਾਬ ਦੇ ਵੱਖ-ਵੱਖ ਕੋਨੇ ਤੋਂ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਹੋਣਗੇ। ਤੋ ਮੈਂ ਮੀਡੀਆ ਦੇ ਮਾਧਿਅਮ ਤੋਂ ਸਾਰੀ ਸੰਗਤ ਦੇ ਅੱਗੇ ਇਹ ਬੇਨਤੀ ਕਰਦਾ, ਅਪੀਲ ਕਰਦਾ ਕਿ ਇਸ ਦਿਨ 24 ਮਾਰਚ 2024 ਸਵੇਰੇ 10 ਵਜੇ ਤੋਂ ਲੈ ਕੇ 2 ਵਜੇ ਤੱਕ ਇਸ ਪ੍ਰੋਗਰਾਮ ਦੇ ਵਿੱਚ ਆਪਣੀ ਹਾਜ਼ਰੀ ਲਗਵਾਓ ਔਰ ਸੰਤਾਂ ਮਹਾਂਪੁਰਸ਼ਾਂ ਦੇ, ਧੰਮ ਪ੍ਰਚਾਰਕਾਂ ਦੇ ਤੇ ਬਾਬਾ ਸਾਹਿਬ ਦੇ ਰਸਤੇ ਤੇ ਚੱਲਣ ਵਾਲੇ ਸਾਡੇ ਅੰਬੇਡਕਰੀ ਸਾਥੀਆਂ ਦੇ ਜਿਹੜੇ ਵਿਚਾਰ ਹੈ, ਉਹ ਸੁਣੋ ਔਰ ਇਹਨਾਂ ਤੋਂ ਸੇਧ ਲੈਂਦਿਆਂ ਹੋਇਆਂ ਆਪਾਂ ਸਮਾਜ ਦੇ ਵਿੱਚ ਜਿਹੜੇ ਸਮਾਜ ਭਲਾਈ ਦੇ ਕੰਮ ਹੈ, ਉਹਨੂੰ ਹੋਰ ਵਧੀਆ ਵਧੀਆ ਤਰੀਕੇ ਨਾਲ ਕਰ ਸਕੀਏ। ਜੈ ਗੁਰੂਦੇਵ, ਧੰਨ ਗੁਰੂਦੇਵ, ਜੈ ਭੀਮ, ਜੈ ਭਾਰਤ।